ਰੋੜੇ ਆਪਣਾ ਹੂੰ ਕੋਈ ਦੂਸਰਾ ਪਰਿਵਾਰ ਨਹੀਂਗਾ ਪਰ ਮੈਂ ਕੀ ਦੱਸਾਂ ਸਾਂ ਇਹ ਪਰਵਾਦ ਮੈਂ ਘਰ ਦਾ ਕੰਮ ਹੀ ਖਤਮ ਹੋਵੇ ਉਹ ਕੋ ਬਤਾਣਾ ਹੁੰਦੇ ਰਹੇ ਸਰ ਅਪਣੇ ਉਹ ਵੀ ਖੋਲਿਆ ਸਰ ਥੰਗਲੀ ਬਣਾਣੇ ਨਹੀਂ ਗਏ ਕਿ ਅਬ ਖੀ ਹਿਉਲਾ ਦਸਣ ਮਿੰਨੇ ਦੇ ਕਰ ਸਭ ਤੇ ਕੁਝ ਗੱਲ ਕਰਨ ਵਾਲੀ ਸੀ ਜੀ ਮੈਂ ਕੀ ਕਹਿ ਸਕਦਾ ਮੈਂ ਬਿਆਨ ਹੀ ਨਹੀਂ ਕੋਈ ਨਾ ਮਾਰੇ ਕਰ ਸਕਦਾ ਬਈ ਇਹ ਹੋ ਜਾਂਨੇ ਹੈ ਇੱਕ ਪਰਿਵਾਰ ਸੀ ਅਜੇ ਤੱਕ ਮੈਂ ਕੁਤੇ ਨੂੰ ਨੰਨਾਰੇ ਤੇ ਮਾਰਕ ਨੂੰ ਪਤਾ ਨਹੀਂ ਕੀ ਚੰਗਾ ਲੱਗਾ ਜਿਆਦਾ ਕਾਰੀ ਬੇਬਾਦ ਹੋ ਗਿਆ ਮਤਲਬ ਉਹ ਬਤਾ ਉਹ ਬਤਾ ਨਾ ਪੂਰੇ ਸੱਤ ਦਿਨ ਕਿ ਯਾ ਕੀ ਕਰਨ ਨੇ ਕੋਠੇ ਜਿਆਦਾ ਤਾਂ ਕੀ ਕਰਨੀ ਐ ਦੱਸ ਦੀ ਜਿਆਦਾ ਤਾਂ ਉਹ ਨੇ ਇਹ ਨਾ ਪੈਸੇ ਨਾ ਗੱਲਾਂ ਕਰਨੀ ਐ ਜਾਂ ਕੋਠੇ ਨੇ ਗੱਲਾਂ ਕਰਨੀ ਉਹ ਦੇ ਮੈਂ ਜੀ ਪ੍ਰਵੀਨ ਕੁਮਾਰਾ ਮੈਂ ਕੇਸ਼ਵ ਦਾ ਚਾਚਾ ਹਾਂ ਮੈਂ ਕੇਸ਼ਵ ਦਾ ਚਾਚਾ ਹਾਂ ਮੈਂ ਸਰਕਾਰ ਪੰਜਾਬ ਸਰਕਾਰ ਕੋ ਵੀ ਇਹੋ ਮੰਗ ਕਰਨਾ ਸੈਂਟਰ ਗਵਰਨਮੈਂਟ ਕੋ ਵੀ ਇਹੋ ਮੰਗ ਕਰਨਾ ਮੰਗ ਕਰਨਾ ਮੇਰਾ ਪੁੱਤ ਘਰ ਆ ਜੇ ਮੇਰਾ ਪੁੱਤ ਐਕਸੀਡੈਂਟ ਹੋ ਗਿਆ ਦਾ ਡੈਥ ਹੋ ਗਦੀ ਮੇਰੇ ਪੁੱਤ ਮੇਰਾ ਪੁੱਤ ਘਰ ਉੱਪਰ ਜਾਵੇ ਅਹੀਂ ਤੇ ਇਹੋ ਹੱਥ ਜੋੜਨੇ ਆ ਪਰਮਾਥਾ ਇੰਗਲੈਂਡ 'ਚ ਮੇਰਾ ਪੁੱਤ ਪੜਨ ਵਾਸਤੇ ਗਿਆ ਦਾ ਤਿੰਨ ਸਾਲ ਦੀ ਸਟੱਡੀ ਅਜੇ 4 ਮਹੀਨੇ ਨਹੀਂ ਹੋਏ ਮੇਰੇ ਪੁੱਤਨ ਕੋਲ ਤੇ 3 ਮਹੀਨੇ ਚੌਥਾ ਮਹੀਨਾ ਲੱਜਾ ਮੇਰੇ ਪੁੱਤ ਨੂੰ ਮੇਰਾ ਪੁੱਤ ਘਰੋਂ ਬੜਾ ਖੁਸ ਗਿਆ ਮੇਰਾ ਪੁੱਤ ਗੱਡੀ 'ਚ ਬਹਿ ਕੇ ਜਾਂਦੇ ਸੀ ਕਿਰੇ ਐਕਸੀਡੈਂਟ ਹੋ ਗਿਆ ਪਤਾ ਨਹੀਂ ਮੱਚੇ ਹੋਰ ਕੌਣ ਕੌਣ ਹੋਰ ਕੇਸ ਦੀ ਮੰਮੀ ਐ ਇੱਕ ਡੈਡੀ ਉਹਦਾ ਤਾਂ 2008 'ਚ ਪੂਰਾ ਹੋ ਗਿਆ ਤੇ ਦੋ ਬੇਟੀਆਂ ਆਉਦੀਆਂ ਦੋ ਭੈਣਾਂ ਨੇ ਬਸ ਉਹਨਾਂ ਨੂੰ ਵਿਆਹ ਨੇ ਵੱਡੀਆਂ ਹੋਈਆਂ ਵਿਆਹ ਮੈਂ ਉਹਨੂੰ ਕਿਹਾ ਸ਼ਾਬਿਆ ਮੈਂ ਕੁੜੀ ਨੂੰ ਮੰਗ ਲਾਂ ਨੇ ਕਹਿੰਦਾ ਮੰਗ ਚਾਚਾ ਮੈਂ ਛੁੱਟੀ ਲੈ ਕੇ ਆ ਜਾਂਗਾ ਤੁਸੀਂ ਇੱਕ ਸਾਹ ਨਾ ਆਹ ਲਈ ਤਾਂ ਮੈਂ ਸੁਟੀ ਰਾਹ ਜਾਣਾ ਮੈਂ ਚਾਹ ਠੀਕ ਹੈ ਮੇਰੀ ਭਰਾਈ ਵੀ 2 ਸਾਲ ਦੀ ਹੋਈ ਨਹੀਂ ਫਿਰ ਦੇ ਸਾਲ ਦੀ ਵੀ ਛੁੱਟੀ ਮਰ ਜੇਗੀ ਨਾ ਮਾਝਾ ਮੈਂ ਚਾਹ ਠੀਕ ਹੈ ਪੋਤਰਾ ਅਸੀਂ ਮੰਗ ਲਨੇ ਆ ਦਿੱਤਾ ਲੱਭ ਕੇ ਤੇ ਅਸੀਂ ਲੱ ਲਿਖਾ ਲੱਭਿਆ ਆ ਅਸੀਂ ਬੁੱਕ ਵੀ ਕੀਤਾ ਹੋਟਲ ਗੈਰੈਂਟ ਵਾਸਤੇ ਉਹਦੇ ਤੇ ਉਹ ਨਾ ਇਹ ਬੱਸ ਗਿਆ ਸਾਡੇ ਨਾਲ ਤੁਹਾਡੇ ਸਾਰੇ ਕੰਮ ਇੱਥੇ ਧੂਰੇ ਰਹਿ ਗਏ ਪਰ ਮਾਰ ਮਾ ਗਾੜੀ ਇਹਨਾਂ ਦੀ ਗਾੜੀ ਪੰਜਾਬ ਸਰਕਾਰ ਗਾੜੀ ਸੈਂਟਰ ਗਵਰਨਮੈਂਟ ਗਾੜੀ ਇਹੋ ਦਾਸ਼ ਕਰਾਂਗੇ ਵੇ ਸਾਡਾ ਪੁੱਤ ਘਰ ਪਹੁੰਚਾ ਦਿਓ ਆਹੀ ਦੇ ਪਰੇ ਆਹੀ ਆਹੀ ਕਾਹੀ ਜੋਗੇ ਨਹੀਂ ਭਰਿੰਦਰ ਕੁਮਾਰ ਆ ਮੈਂ ਉਹਦਾ ਬ੍ਰਦਰ ਆ ਵੱਡਾ ਜੀ ਬਹੁਤ ਪਿਆਰ ਹੀ ਜੀ ਉਹਦੇ ਨਾਲ ਸਾਡਾ ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਆ ਹਾਂ ਸਰਕਾਰ ਗਰੀ ਹੱਥ ਜੋੜ ਕੇ ਇਹੀ ਬੇਨਤੀ ਆ ਜੀ ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹੁੰਚਾਇਆ ਜਾਵੇ ਜਾਂਦੀ ਵੜੀ ਦਾ ਤਾਂ ਅਸੀਂ ਫੇਸ ਦੇਖ ਲਈਏ ਵਿਚਾਰੇ ਦਾ ਕਿਉਂਕਿ ਇੰਨਾ ਦੇ ਪਰਵਾਹ ਦਾ ਬਹੁਤ ਬੜਾ ਹਾਲ ਆ ਜੀ ਇਦਾਂ ਜੇ ਸਰਕਾਰ ਗਰੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਇਹ ਤਰ੍ਹਾਂ ਦੇ ਕਰਕੇ ਸਾਡੇ ਬ੍ਰਦਰ ਦੀ ਡੈੱਡ ਬੋਡੀ ਨੂੰ ਪਿੰਡ ਭੇਜਿਆ ਜਾਵੇ